ਸੋਚਦਾ ਜਿਵੇਂ ਲੋਕ ਸੋਚਦੇ ਨੇ। Sikh ਉਦਾਂ ਸੋਚਦਾ ਜਿਵੇਂ ਗੁਰੂ ਸਾਹਿਬ ਜੀ ਸੋਚਦੇ ਨੇ। ਇਸੇ ਕਰਕੇ ਆਪਾਂ ਆਰੰਭਤਾ ਵਿੱਚ ਅਰਦਾਸ ਕਰਕੇ ਫਿਰ ਸਤਿਗੁਰਾਂ ਦਾ ਹੁਕਮ ਲਿਆ। ਹੁਕਮ ਰਿਕੁਐਸਟ ਨਹੀਂ ਹੁੰਦੀ, ਫੈਸਲਾ ਹੁੰਦਾ। ਜਿੱਥੇ ਸੁਭਾਗ ਜੋੜੀ ਨੇ ਸਮਝਣਾ, ਬਾਕੀ ਸਾਰੇ ਵੀ ਸਮਝੀਏ। ਹੁਕਮ ਫੈਸਲਾ। ਤੇ ਪਹਿਲੇ ਹੁਕਮ 'ਚ ਸਤਿਗੁਰਾਂ ਨੇ ਕਿਹਾ ਵੀ ਬਿਨ ਪੂਰੇ ਗੁਰਦੇਵ, ਪੂਰੇ ਗੁਰੂ ਤੋਂ ਬਿਨਾਂ ਕਿਸੇ ਹੋਰ ਦਾ ਲੜ ਨਹੀਂ ਫੜਨਾ ਜ਼ਿੰਦਗੀ 'ਚ ਕਦੇ ਵੀ, ਕਦੇ ਵੀ, ਕਿੰਨਾ ਵੀ ਕੋਈ ਸਿਆਣਾ ਕਿਉਂ ਨਾ ਹੋਵੇ। ਕਿਉਂਕਿ ਪੰਜਾਬ ਦੇ ਵਿੱਚ, ਵੈਸੇ ਤਾਂ ਦੁਨੀਆ 'ਚ, ਪਰ ਪੰਜਾਬ 'ਚ ਇਹ ਰਿਵਾਜ ਬੜਾ ਵੀ ਫਲਾਨਾ ਬੜਾ ਸਿਆਣਾ ਹੈ। ਵੈਸੇ ਮੈਂ ਇੱਕ ਵਾਰ ਬੇਨਤੀ ਕੀਤੀ ਸੀ ਵੀ ਅੱਜ ਲੋਕ ਕਮਲਿਆਂ ਤੋਂ ਨਹੀਂ ਦੁਖੀ, ਸਿਆਣਿਆਂ ਤੋਂ ਦੁਖੀ ਨੇ। ਅੱਜ ਹਰ ਬੰਦਾ ਹੀ ਜ਼ਿਆਦਾ ਹੀ ਸਿਆਣਾ। ਤੁਸੀਂ ਵੇਖੋ ਘਰਾਂ 'ਚ ਵੀ ਏਦਾਂ ਹੀ। ਮੈਂ ਅਕਸਰ ਕਹਿੰਦਾ ਹੁੰਨਾ ਵੀ ਆਪਣੇ ਘਰਾਂ 'ਚ ਇਹ ਰਿਵਾਜ ਲਿਆਓ ਵੀ ਮੈਂ ਘੱਟ ਸਿਆਣਾ ਤੇ ਤੂੰ ਮੇਰੇ ਨਾਲੋਂ ਜ਼ਿਆਦਾ ਸਿਆਣਾ। ਇਹ ਔਖਾ ਕੰਮ ਹੈ, ਪਰ ਇਹ ਪ੍ਰੈਕਟਿਸ ਕਰਨੀ ਪੈਣੀ ਹੈ। ਗੁਰਾਂ ਨੇ ਅੱਜ ਹੁਕਮ ਕੀਤਾ ਵੀ ਦੂਜੇ ਤੋਂ ਸਿਆਣੇ ਬਣਨ ਦੀ ਕੋਸ਼ਿਸ਼ ਨਾ ਕਰੋ। ਇਹ ਜ਼ਰੂਰ ਵੇਖਣਾ ਹੁੰਦਾ ਵੀ ਸਿਆਣੇ ਕਿੱਥੇ ਬਣਨਾ ਹੈ। ਬਗਾਨਿਆਂ 'ਚ ਕਿਤੇ ਭਾਵੇਂ ਸਿਆਣੇ ਬਣ ਜਾਓ, ਪਰ ਆਪਣਿਆਂ 'ਚ ਕਦੀ ਸਿਆਣੇ ਨਹੀਂ ਬਣੀਦਾ। ਮੇਰੀ ਸਤਿਕਾਰਤ ਭੈਣ ਔਰ ਮੇਰਾ ਵੀਰ, ਤੁਸੀਂ ਦੋਵਾਂ ਜੀਆਂ ਨੇ ਆਪਸ ਵਿੱਚ ਕਦੀ ਇੱਕ ਦੂਜੇ ਤੋਂ ਜ਼ਿਆਦਾ ਸਿਆਣੇ ਨਹੀਂ ਬਣਨਾ। ਨਿਆਣੇ ਹੋਣ 'ਚ ਹੀ ਫਾਇਦਾ ਹੈ। ਜਿੰਨੇ ਹੀ ਨਿਆਣੇ ਹੋਵੋਗੇ, ਉਨਾ ਹੀ ਇੱਕ ਦੂਜੇ ਦਾ ਅਦਬ ਵੱਧ ਜਾਏਗਾ। ਕਿਉਂਕਿ ਬਾਣੀ 'ਚ ਇਹ ਗੱਲਾਂ ਨਾ ਵਿਸਰ ਗਈਆਂ ਸਾਨੂੰ, ਕਿਉਂਕਿ ਇੱਥੇ ਲਈ ਟਾਈਮ ਸਾਡੇ ਸਾਰਿਆਂ ਕੋਲ ਬਹੁਤ ਘੱਟ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੇ ਕੀਮਤੀ ਬੋਲ ਪਹਿਲੇ ਹੁਕਮ ਵਿੱਚ ਕਹੇ। ਹਾਲਾਂਕਿ ਅਸੀਂ ਸਾਰੇ, ਮੈਨੂੰ ਲੱਗਦਾ, ਬਹੁਤ ਵਾਰ ਨਾ ਹੁਕਮ ਵੀ ਆਪਣੀ ਮਰਜ਼ੀ ਦਾ ਕੱਢਦੇ ਹਾਂ। ਬੜੀ ਵਾਰ ਨਾ ਸਾਡੇ ਲੋਕ ਹੁਕਮਨਾਮਾ ਵੀ ਆਪਣੀ ਮਰਜ਼ੀ ਦਾ ਕੱਢਦੇ ਆ, ਗੁਰੂ ਦੀ ਮਰਜ਼ੀ ਦਾ ਹੁਕਮਨਾਮਾ ਨਹੀਂ ਲਿਆ ਜਾਂਦਾ। ਮੈਂ ਵੱਡਿਆਂ ਵੱਡਿਆਂ ਸਮਾਗਮਾਂ 'ਚ, ਵੱਡਿਆਂ ਵੱਡਿਆਂ ਦੀਵਾਨਾਂ 'ਚ ਵੇਖਦਾ, ਕਈ ਵਾਰ ਬੰਦੇ ਤੁਸੀਂ ਵੇਖਦੇ ਨਹੀਂ, ਸਮੇਂ ਤੇ ਢੁਕਾ ਕੇ ਹੁਕਮਨਾਮਾ ਲੈਣਾ, ਮਤਲਬ ਉਹਨਾਂ ਨੂੰ ਲੱਗਦਾ ਵੀ ਇੱਦਾਂ ਦਾ ਹੁਕਮਨਾਮਾ ਕੱਢੋ ਤਾਂ ਕਿ ਸਾਹਮਣੇ ਵਾਲਾ ਖੁਸ਼ ਹੋ ਜਾਏ। ਇਹ ਰਿਵਾਜ ਨਹੀਂ ਸੀ ਸਾਡਾ। ਸਾਡਾ ਰਿਵਾਜ ਹੈ ਸਤਿਗੁਰਾਂ ਦਾ ਹੁਕਮ ਹੈ, ਸੁਣਨਾ ਤੇ ਮੰਨਣਾ, ਫਿਰ ਉਹਨੂੰ ਉਹਨੂੰ ਲਾਗੂ ਕਰੀਏ ਸਾਰਿਆਂ ਥਾਵਾਂ ਤੇ। ਤੋਂ ਪਹਿਲੀ ਗੱਲ, ਜਿੱਥੇ ਸੁਭਾਗ ਜੋੜੇ ਨੇ ਪੱਲੇ ਬੰਨਣੀ ਹੈ, ਉੱਥੇ ਦੋਵੇਂ ਮੈਂਬਰ ਵੀ ਪੱਲੇ ਬੰਨ੍ਹਣ, ਦੋਵਾਂ ਪਰਿਵਾਰਾਂ ਦੇ ਮੈਂਬਰ। ਸਾਨੂੰ ਨਾ ਇਹ ਵੀ ਇੱਕ ਰੋਗ ਹੈ, ਹਮੇਸ਼ਾ ਧੀ ਵਾਲੇ ਪੁੱਤ ਵਾਲੇ ਦੇ ਪਰਿਵਾਰ ਨੂੰ ਆਪਣੇ ਤੋਂ ਘੱਟ ਸਿਆਣਾ ਸਮਝਦੇ ਨੇ ਤੇ ਪੁੱਤ ਵਾਲੇ ਧੀ ਵਾਲੇ ਪਰਿਵਾਰ ਨੂੰ ਆਪਣੇ ਤੋਂ ਨਿਆਣਾ ਸਮਝਦੇ ਨੇ। ਜਿੰਨੀ ਸਮੱਸਿਆ ਹੈ ਨਾ, ਇੱਥੋਂ ਪੈਦਾ ਹੋਈ ਹੈ।
ਔਰ ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਕਦੋਂ ਹੋ ਸਕਦਾ ਜਦੋਂ ਪੂਰੇ ਗੁਰੂ ਨਾਲ ਰਿਸ਼ਤਾ ਬਣਦਾ? ਤੇ ਪੂਰੇ ਗੁਰੂ ਸਾਹਿਬ ਜੀ ਫਿਰ ਸਾਨੂੰ ਸਮਝਾਉਂਦੇ ਨੇ, ਮੈਂ ਮੂਰਖ ਕੀ ਕੇਤਕ ਬਾਤ ਹੈ। ਇਦਾਂ ਮੰਨਿਆ ਕਰੀਏ ਆਪਾਂ, ਮੇਰੀ ਮੂਰਖ ਦੀ ਕੀ ਗੱਲ ਹੈ? ਇਹ ਬਾਣੀ 'ਚ ਲਿਖੇ ਵਾਕ, ਮੇਰਾ ਮੂਰਖ ਦਾ ਕੀ ਹੈ? ਹੁਣ ਅਸੀਂ ਆਪਣੇ ਆਪ ਨੂੰ ਤਾਂ ਮੂਰਖ ਹੀ ਨਹੀਂ ਮੰਨਦੇ ਕਦੇ ਵੀ, ਅਸੀਂ ਤਾਂ ਦੂਜੇ ਨੂੰ ਮੂਰਖ ਸਾਬਤ ਕਰਦੇ ਹਾਂ। ਤੁਸੀਂ ਕਿਸੇ ਰਿਸ਼ਤੇ 'ਚ ਆਪਣੇ ਆਪ ਨੂੰ ਮੂਰਖ ਮੰਨ ਲਓ, ਰਿਸ਼ਤਾ ਸੌਖਾ ਹੈ। ਆਪਾਂ ਸਾਰੇ ਐਫਰਟ ਲਾ ਦਿੰਦੇ ਹਾਂ ਦੂਜੇ ਨੂੰ ਮੂਰਖ ਸਾਬਤ ਕਰਨ ਤੇ। ਤੁਸੀਂ ਜਿੰਨੇ ਜਿੰਨਾ ਸਟਰਕਚਰ ਹੈ ਨਾ ਸਾਡਾ, ਉਹਨੂੰ ਧਿਆਨ ਨਾਲ। ਹਾਲਾਂਕਿ ਅੱਜ ਪੜ੍ਹਾਈ ਲਿਖਾਈ ਦਾ ਯੁੱਗ ਹੈ, ਅੱਜ ਤਾਂ ਵੈਲ ਐਜੂਕੇਟਡ ਬੱਚੇ ਨੇ, ਸਾਡੇ ਪਰਿਵਾਰ ਵੀ ਵੈਲ ਐਜੂਕੇਟਡ ਨੇ। ਹੁਣ ਤਾਂ ਮੈਨੂੰ ਲੱਗਦਾ ਐਵੇਂ ਹੋ ਸਕਦਾ ਵੀ ਘਰ ਦੇ ਪਰਿਵਾਰਕ ਮੈਂਬਰ ਸਾਰੇ ਹੀ ਪੜ੍ਹੇ ਲਿਖੇ ਹੁੰਦੇ ਨੇ ਕਈ ਵਾਰ, ਪਰ ਫਿਰ ਵੀ ਕਈ ਵਾਰ ਕਹਿੰਦੇ ਨੇ ਵੀ ਪੁਰਾਣੇ ਰਿਸ਼ਤੇ ਤੇ ਅੱਜ ਦੇ ਰਿਸ਼ਤੇ 'ਚ ਫਰਕ ਹੈ। ਇਹਦਾ ਮਤਲਬ ਪੜ੍ਹਾਈ ਉਹਨਾਂ ਕੋਲ ਘੱਟ ਸੀ ਪਰ ਸੈਂਸ ਜ਼ਿਆਦਾ ਸੀ ਉਹਨਾਂ ਕੋਲ। ਪੇਸ਼ੈਂਸ ਜਿਹੜਾ, ਜਿਹਨੂੰ ਸਹਿਜ ਕਿਹਾ ਬਾਬੇ ਨੇ, ਕਿੰਨਾ ਕਮਾਲ ਦਾ ਸਹਿਜ ਹੋਏਗਾ। ਤੁਸੀਂ ਪੁਰਾਣੀਆਂ ਬਜ਼ੁਰਗ ਦਾਨੀਆਂ ਮਾਤਾਵਾਂ 'ਚ ਵੇਖੋ ਕਿੰਨਾ ਸਹਿਜ ਹੈ, ਕਿੰਨਾ ਕੰਮ। ਹਾਲਾਂਕਿ ਅੱਜ ਘਰਾਂ ਦੇ ਕੰਮ ਨਹੀਂ ਰਹਿ ਗਏ ਬਹੁਤ ਕੋਈ, ਪਰ ਓਨੇ ਕੁ ਕੰਮ ਵੀ ਚੁੱਭਦੇ ਨੇ ਕਈ ਵਾਰ। ਜਦੋਂ ਕਿ ਕਿੰਨੇ ਕਿੰਨੇ ਕੰਮ ਕਰਨੇ ਵੀ ਸਾਡੀਆਂ ਬਜ਼ੁਰਗ ਮਾਤਾਵਾਂ ਨੂੰ ਕਦੀ ਨਹੀਂ ਸੀ ਲੱਗਦਾ ਵੀ ਮੈਂ ਇੰਨਾ ਕੰਮ ਕਰਦੀ ਹਾਂ। ਇਹ ਸਿਰਫ ਇੱਥੋਂ ਹੀ ਪੈਦਾ ਹੋ ਸਕਦਾ ਜਦੋਂ ਅਸੀਂ ਏਦਾਂ ਮੰਨ ਲਈਏ ਵੀ ਮੈਂ ਮੂਰਖ ਕੀ ਕੇਤਕ ਬਾਤ ਹੈ, ਮੇਰੀ ਕਿਹੜੀ ਗੱਲ ਹੈ, ਮੈਂ ਤਾਂ ਕਮਲਾ ਬੰਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ ਏਦਾਂ ਮੰਨਿਆ ਕਰੋ, ਕਬੀਰ ਸਭ ਤੇ ਹਮ ਬੁਰੇ, ਮੈਂ ਸਾਰਿਆਂ ਨਾਲੋਂ ਭੈੜਾ ਹਾਂ। ਹਮ ਤਜ, ਮੈਨੂੰ ਛੱਡ ਕੇ ਭਲੋ ਸਭ ਕੋਏ, ਸਾਰੇ ਹੀ ਚੰਗੇ। ਪਰ ਏਦਾਂ ਥੋੜੀ ਹੈ, ਅੱਜ ਬੰਦਾ ਕਹਿੰਦਾ ਮੈਨੂੰ ਛੱਡ ਕੇ ਸਾਰੇ ਹੀ ਕਮਲੇ ਨੇ। ਅਸੀਂ ਕਹਿੰਦੇ ਘਰ 'ਚ ਇੱਕੋ ਹੀ ਬੰਦਾ ਮੈਂ ਸਿਆਣਾ, ਬਾਕੀ ਤੇ ਸਾਰਾ ਟੱਬਰ ਸਾਡਾ ਹੈ ਹੀ ਕਮਲਿਆਂ ਦਾ। ਜੇ ਮੈਂ ਨਾ ਹੋਵਾਂ ਤਾਂ ਇਹਨਾਂ ਦਾ ਤਾਂ ਪਤਾ ਨਹੀਂ ਕੀ ਬਣੇ। ਹੁਣ ਇਹ ਰੋਗ ਹੈ, ਇਹ ਸਮੱਸਿਆ ਹੈ, ਇਹ ਰੋਗ ਸਦੀਆਂ ਤੋਂ ਲੱਗਾ ਹੈ ਤੇ ਸਦੀਆਂ ਤੱਕ ਰਹਿਣਾ, ਜਿੰਨਾ ਚਿਰ ਤੱਕ ਲੋਕ ਪੂਰੇ ਗੁਰੂ ਦੀ ਸ਼ਰਨ ਨਹੀਂ ਆਉਣਗੇ। ਸ਼ਰਨ ਆਉਣ ਦਾ ਮਤਲਬ ਆਪਾਂ ਗੁਰਦੁਆਰੇ ਆਏ ਤੇ ਚਲੇ ਗਏ, ਇਹਨੂੰ ਸ਼ਰਨ ਆਉਣਾ ਨਹੀਂ ਕਹਿੰਦੇ, ਅਧੀਨਗੀ ਕਬੂਲ ਕਰ ਲੈਣੀ, ਗੁਰੂ ਦੇ ਰਾਹ ਤੇ ਤੁਰ ਪੈਣਾ। ਤੋ ਇਦਾਂ ਮੰਨੀਏ ਜਿੰਨੇ ਆਪਾਂ ਬੈਠੇ ਆ, ਅੱਜ ਤੋਂ ਬਾਅਦ ਬੱਚੀ ਦੇ ਮਾਤਾ ਜੀ, ਬੱਚੇ ਦੇ ਮਾਤਾ ਜੀ, ਬੱਚੀ ਦੇ ਪਿਤਾ ਜੀ, ਬੱਚੇ ਦੇ ਪਿਤਾ ਜੀ, ਸਾਰੇ ਇੱਕ ਦੂਜੇ ਦੇ ਸਾਹਮਣੇ ਐ ਮੰਨਿਓ, ਕਬੀਰ ਸਭ ਤੇ ਹਮ ਬੁਰੇ, ਮੈਂ ਇਹਨਾਂ ਨਾਲੋਂ ਘੱਟ ਸਿਆਣਾ ਹੈ। ਬਸ ਫਿਰ ਵੇਖੋ ਰਿਸ਼ਤਾ ਕਿੰਨਾ ਖੂਬਸੂਰਤ ਬਣਦਾ।
ਉੱਥੇ ਦੋਵੇਂ ਮੈਂਬਰ, ਇਹ ਸੁਭਾਗ ਜੋੜਾ ਵੀ ਇੱਕ ਦੂਜੇ ਨੂੰ ਕਵੇ ਵੀ ਤੇਰੇ ਨਾਲੋਂ ਮੈਂ ਘੱਟ ਸਿਆਣਾ, ਤੇਰੇ ਨਾਲੋਂ ਮੈਂ ਘੱਟ ਸਿਆਣੀ। ਫਿਰ ਤੁਸੀਂ ਖੂਬਸੂਰਤੀ ਵੇਖੋ ਰਿਸ਼ਤਿਆਂ ਦੀ। ਬਾਕੀ ਵੀ ਸਬਕ ਲਈਏ ਆਪਾਂ ਇੱਥੋਂ। ਔਰ ਇਹ ਪ੍ਰੈਕਟਿਸ ਕਰਨ ਤੋਂ ਬਿਨਾਂ, ਇਹ ਇਹਨੂੰ ਅਭਿਆਸ ਕਰਨਾ ਕਹਿੰਦੇ ਆ, ਇਹਨੂੰ ਬੰਦਗੀ ਹੈ। ਅੱਜ ਕੱਲ੍ਹ ਬੰਦਗੀਆਂ ਹੁੰਦੀਆਂ ਨੇ, ਕੋਈ ਕਿਤੇ ਨਹਾ ਰਿਹਾ ਹੈ, ਕੋਈ ਕਿਤੇ ਚੁੱਭੀਆਂ ਲਾ ਰਿਹਾ ਹੈ, ਕੋਈ ਕਿਤੇ ਚੌਂਕੜੇ ਮਾਰ ਰਿਹਾ, ਕੋਈ ਸਮਾਧੀਆਂ, ਜਿੰਨੀਆਂ ਮਰਜ਼ੀ ਲਾ ਲਓ ਸਮਾਧੀਆਂ। ਸਮਾਧੀਆਂ ਲਾਉਣ ਵਾਲਿਆਂ ਦੇ ਕਿਹੜੇ ਪਰਿਵਾਰ ਸਿਆਣੇ ਨੇ? ਕਿਉਂਕਿ ਬੰਦਾ ਬਾਹਰੀ ਕਰਮ ਤਾਂ ਕਰੀ ਜਾਂਦਾ ਹੈ, ਅੰਦਰੋਂ ਤਾਂ ਸਮਝ ਹੀ ਨਹੀਂ ਰਿਹਾ ਗੱਲ ਨੂੰ। ਖੇਡ ਤਾਂ ਸਾਰੀ ਅੰਦਰ ਦੀ ਹੈ। ਬਾਣੀ ਚ ਬਾਬੇ ਨੇ ਲਿਖਿਆ, ਕਬੀਰ ਗੰਗਾ ਨੀਰ ਜੋ ਘਰ ਕਰੈ। ਜੇ ਕੋਈ ਬੰਦਾ ਗੰਗਾ ਦੇ ਲਾਗੇ ਘਰ ਬਣਾ ਲੇ, ਇਹਦੇ ਨਾਲ ਕੀ ਫਰਕ ਪੈਂਦਾ? ਤੁਸੀਂ ਸਾਰੀ ਜ਼ਿੰਦਗੀ ਧਾਰਮਿਕ ਥਾਂ ਤੇ ਬੈਠੇ ਰਹੋ, ਪੀਵੇਂ ਨਿਰਮਲ ਨੀਰ, ਉਹ ਆਪਣੇ ਆਪ ਨੂੰ ਏਦਾਂ ਸੋਚਣ ਵੀ ਅਸੀਂ ਤਾਂ ਬੜੇ ਰੱਬ ਦੇ ਲਾਗੇ ਆ। ਗੁਰੂ ਸਾਹਿਬ ਕਹਿੰਦੇ ਰੱਬ ਦੇ ਲਾਗੇ ਤਾਂ ਸੁਭਾਅ ਕਰਕੇ ਹੋਣਾ ਬੰਦੇ ਨੂੰ। ਰੱਬ ਦਾ ਸੁਭਾਅ ਕਿੱਦਾਂ ਦਾ ਹੈ? ਬਾਣੀ ਵਿੱਚੋਂ ਪੰਕਤੀ ਕੋਟ ਕਰ ਦਿੰਦਾ। ਰੱਬ ਦਾ ਸੁਭਾਅ ਹੈ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਰੱਬ ਤੋਂ ਵੀ ਇੱਕ ਕੰਮ ਨਹੀਂ ਹੁੰਦਾ। ਮੈਂ ਜਦੋਂ ਬਾਣੀ ਪੜ੍ਹਦਾ ਹੈਰਾਨ ਹੋ ਜਾਂਦਾ ਵੀ ਰੱਬ ਵੀ ਅਸਮਰੱਥ ਹੈ। ਤੁਸੀਂ ਵੇਖਿਓ, ਬਾਣੀ 'ਚ ਲਿਖਿਆ ਰੱਬ ਵੀ ਅਸਮਰੱਥ ਹੈ, ਰੱਬ ਤੋਂ ਵੀ ਇੱਕ ਕੰਮ ਨਹੀਂ ਹੁੰਦਾ। ਕਮਾਲ ਹੋ ਗਈ ਹੈ, ਰੱਬ ਤਾਂ ਸਾਰਾ ਕੁਝ ਕਰ ਸਕਦਾ, ਆਪਾਂ ਤਾਂ ਇਹੀ ਮੰਨਦੇ ਆ ਸਾਰੇ, ਪਰ ਬਾਣੀ 'ਚ ਲਿਖਿਆ ਇੱਕ ਕੰਮ ਰੱਬ ਵੀ ਨਹੀਂ ਕਰ ਸਕਦਾ। ਮਹਾਰਾਜ ਉਹ ਕਿਹੜਾ ਕੰਮ ਹੈ ਜਿਹੜਾ ਰੱਬ ਤੋਂ ਨਹੀਂ ਹੁੰਦਾ? ਹੁਣ ਵੇਖਿਓ, ਕਹਿੰਦੇ ਰੱਬ ਦਾ ਪਹਿਲਾ ਗੁਣ ਹੈ, ਧਿਆਨ ਨਾਲ ਸਮਝ ਲਿਓ, ਆਪਾਂ ਸਮਾਪਤੀ ਕਰਦੇ ਹਾਂ, ਬਹੁਤਾ ਲੰਮਾ ਸਮਾਂ ਨਹੀਂ ਲਾਉਣਾ ਆਪਾਂ, ਕਿਉਂਕਿ ਸਮਾਂ ਨਹੀਂ ਬਹੁਤਾ। ਹਾਲਾਂਕਿ ਮੈਨੂੰ ਲੱਗਦਾ ਵੀ ਇੱਥੇ ਸਾਨੂੰ ਸਾਰਿਆਂ ਨੂੰ ਸਾਰੇ ਹੀ ਸਬਕ ਲਓ ਇੱਥੋਂ ਵੀ। ਸਾਡੀਆਂ ਬਰਾਤਾਂ ਦੋ ਦੋ ਦਿਨ ਰਹਿੰਦੀਆਂ ਹੁੰਦੀਆਂ ਸੀ, ਅਸੀਂ ਬਹੁਤ ਕਾਹਲੀ ਚ ਹਾਂ ਸਾਰੇ, ਤੇ ਉਹ ਦੋ ਦਿਨ ਰਹਿਣ ਵਾਲੀਆਂ ਬਰਾਤਾਂ ਵੀ ਟਾਈਮ ਨਾਲ ਪਹੁੰਚਦੀਆਂ ਸੀ। ਅੱਜ ਕੱਲ੍ਹ ਬਰਾਤਾਂ ਨੇ ਰਹਿਣਾ ਵੀ ਘੱਟ ਟਾਈਮ ਹੁੰਦਾ ਤੇ ਪਹੁੰਚਦੀਆਂ ਵੀ ਲੇਟ। ਇਹ ਸਮਝੋ, ਕਿਉਂਕਿ ਇਹ ਕੋਈ ਨਾਰਮਲ ਗੱਲ ਨਹੀਂ ਹੈ ਬਸ ਠੀਕ ਹੈ ਬੱਚਾ ਬੱਚੀ ਨੇ ਇੱਕ ਥਾਂ ਤੇ ਬਹਿਣਾ ਹੈ ਤੇ ਚਾਰ ਪਰਕਰਮਾ ਕਰਨੀਆਂ। ਹਾਲਾਂਕਿ ਇਦਾਂ ਹੀ ਹੁੰਦਾ ਵੀ ਲਾਵਾਂ ਦਾ ਕੀ ਕੰਮ ਹੈ, ਬਸ ਗੁਰਦੁਆਰੇ ਜਾਣਾ ਤੇ ਭਾਈ ਨੇ ਪੜ੍ਹ ਦੇਣੀਆਂ, ਆਪਾਂ ਏਦਾਂ ਗੇੜਾ ਦੇ ਕੇ ਮੁੜ ਆਉਣਾ, ਬਸ ਲਾਵਾਂ ਦਾ ਕੀ ਕੰਮ ਹੈ। ਹਾਲਾਂਕਿ ਅਸਲ ਕੰਮ ਹੀ ਇਹ ਹੈ, ਮੇਨ ਜਿਹੜਾ ਟਰਨਿੰਗ ਪੁਆਇੰਟ ਹੈ ਲਾਈਫ ਦਾ, ਜਿਹਨੇ ਏਜੰਡਾ ਸੈੱਟ ਕਰਨਾ ਹੈ ਲਾਈਫ ਦਾ, ਉਹ ਇਹੀ ਜਗ੍ਹਾ ਹੈ, ਬਾਕੀ ਜਗ੍ਹਾ ਨਹੀਂ ਹਨ। ਬਾਕੀ ਜਗ੍ਹਾ ਨੇ ਤਾਂ ਸਾਡੇ ਮਾਈਂਡ ਜਿਹੜੇ ਸੈੱਟ ਹੋਣਗੇ ਵੀ ਇੱਥੇ ਥੋੜੇ, ਉੱਥੇ ਅਪਸੈਟ ਹੋਣਗੇ ਬਾਕੀ ਥਾਵਾਂ ਤੇ। ਤਾਂ ਬਾਕੀ ਥਾਵਾਂ ਤੇ ਤਾਂ ਇਦਾਂ ਕਿਹਾ ਜਾਏ, ਹੁਣ ਜੇ ਮੈਂ ਕਹਿ ਰਿਹਾ ਵੀ ਪਰਿਵਾਰਕ ਮੈਂਬਰਾਂ ਨੂੰ ਆਪਣੇ ਤੋਂ ਵੱਧ ਸਿਆਣਾ ਮੰਨੋ, ਤੇ ਸਾਡੀ Punjabi ਕਲਚਰ 'ਚ ਕੀ ਹੈ, ਇਹਨਾਂ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਦਾਦਕਿਆਂ ਦੀ ਰੜੇ ਭੰਬੀਰੀ ਬੋਲੇ। ਤੁਸੀਂ ਤਾਂ ਭੰਬੀਰੀਆਂ ਬੁਲਾਉਣ ਤੇ ਵੱਧ ਟਾਈਮ ਲਾਉਂਦੇ ਹੋ।
ਤੁਸੀਂ ਵੇਖੋ ਤਾਨੇ ਮਿਹਣੇ ਦੇਣ ਨੂੰ ਬੰਦਾ ਕਿੱਡਾ ਸ਼ੇਰ ਹੈ, ਔਰ ਉਹਦੇ ਲਈ ਗਰੁੱਪ ਕ੍ਰੀਏਟ ਹੋ ਗਏ ਪੰਜਾਬ 'ਚ। ਹੈਰਾਨਗੀ ਹੈ, ਬੰਦਾ ਲੜਨ ਦੀਆਂ ਟ੍ਰੇਨਿੰਗਾਂ ਦੇ ਰਿਹਾ ਪੰਜਾਬ 'ਚ, ਸੱਭਿਆਚਾਰ ਦੇ ਨਾਂ ਤੇ ਲੜਾਈ ਦੇ ਗਰੁੱਪ ਬਣ ਰਹੇ ਨੇ। ਪੰਜਾਬੀਆਂ ਨੂੰ ਲੜਨਾ ਸਿਖਾਉਣ ਦੀ ਲੋੜ ਹੈ, ਇਹ ਤਾਂ ਖੂਨ 'ਚ ਹੈ ਇਹਨਾਂ ਦੇ। ਇਹ ਦੱਸੋ ਵੀ ਇਹਨਾਂ ਨੂੰ ਸ਼ਾਂਤ ਕਿਵੇਂ ਰੱਖਣਾ ਹੈ। ਐਵੇਂ ਥੋੜੀ ਇਤਿਹਾਸ 'ਚ ਲਿਖਿਆ ਸੀ, ਧੰਨ ਗੁਰੂ ਸਮਰੱਥ ਨਾਗ ਵਸ ਕੀਤੇ ਜ਼ਹਿਰੀ। ਇਤਿਹਾਸ ਜੇਕਰ ਆਉਂਦਾ, ਧੰਨ ਗੁਰੂ ਹੈ ਜਿਹਨੇ ਇੰਨੇ ਭੈੜੇ ਨਾਗ ਵਸ ਵਿੱਚ ਕਰ ਲਏ। ਤਾਂ ਹਰ ਬੰਦਾ ਹੀ ਨਾਗ ਹੈ ਇੱਥੇ ਡੰਗ ਮਾਰਨ ਵਾਲਾ। ਇਹਨਾਂ ਨਾਗਾਂ ਨੂੰ ਕਾਬੂ ਕਰਨਾ ਸੌਖਾ ਕੰਮ ਹੈ ਕਿਤੇ? ਤਾਂ ਤੁਸੀਂ ਵੇਖੋ ਸਾਰਿਆਂ ਥਾਵਾਂ ਤੇ ਹਵਾ ਹੀ ਡੰਗ ਮਾਰਨ ਦੀ ਮਿਲ ਰਹੀ ਹੈ। ਜਿੱਥੇ ਡੰਗ ਸ਼ਾਂਤ ਹੋਣੇ ਨੇ ਉੱਥੇ ਬੰਦਾ ਕਾਹਲੀ ਪਾ ਦਿੰਦਾ ਆਣ ਕੇ ਵੀ ਬਾਬਾ ਜੀ ਫਟਾਫਟ ਮਿੰਟੋ ਮਿੰਟੀ। ਕਈਆਂ ਤੇ ਬਾਬਿਆਂ ਦਾ ਲਹੂ ਪੀਤਾ ਹੁੰਦਾ ਵਿਚਾਰਿਆਂ ਦੇ, ਬਾਬਾ ਜੀ ਬਾਹਲਾ ਟਾਈਮ ਨਾ ਲਾਇਓ। ਹੁਣ ਬਾਬੇ ਰੈਡੀਮੇਡ ਕਰਕੇ ਰੱਖ ਲੈਣ ਵੀ ਤੁਸੀਂ ਆਓ ਤੇ ਤੁਹਾਨੂੰ ਫੜਾ ਦੇਣ ਬਾਹਰ ਵੀ ਲੈ ਜਾਓ ਤੁਸੀਂ ਭਾਈ। ਚਾਰ ਲਾਵਾਂ ਨੂੰ ਦਸ ਮਿੰਟ ਲੱਗਣੇ ਹੀ ਨੇ ਹੁਣ। ਸੋ ਧਿਆਨ ਦਿਓ, ਗੌਰ ਕਰੀਏ ਇਹਦੇ, ਇਹ ਬਹੁਤ ਜ਼ਰੂਰੀ ਗੱਲ ਹੈ। ਪਹਿਲੀ ਲਾਮ, ਸਮਾਂ ਨਹੀਂ, ਮੈਂ ਜਿਹੜੀ ਰੱਬ ਦੀ ਗੱਲ ਕਰਨ ਲੱਗਾ ਸੀ ਵਿੱਚ ਅਧੂਰੀ ਰਹਿ ਜਾਣੀ ਹੈ, ਵਿੱਚੋਂ ਮੈਂ ਕਿਸੇ ਹੋਰ ਬੰਨੇ ਨਾ ਨਿਕਲ ਜਾ। ਬਾਬੇ ਨੇ ਕਿਹਾ ਰੱਬ ਦਾ ਇੱਕ ਸੁਭਾਅ ਹੈ। ਸਾਰੇ ਸਿੱਖ ਜਿਓ ਮੇਰੇ ਵੀਰ, ਮੇਰੇ ਭੈਣਾਂ, ਮੇਰੀ ਸਤਿਕਾਰਤ ਭੈਣ, ਮੇਰਾ ਵੀਰ, ਸਿੱਖ ਜਿਓ ਅੱਜ। ਕੀ ਹੈ ਰੱਬ ਦਾ ਸੁਭਾਅ? ਰੱਬ ਮਿੱਠਾ ਬੋਲਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਗੁਰੂ ਮਿੱਠਾ ਬੋਲਦਾ, ਰੱਬ ਮਿੱਠਾ ਬੋਲਦਾ, ਰੱਬ ਹਮੇਸ਼ਾ ਮਿੱਠਾ ਬੋਲਦਾ। ਅਸੀਂ ਹਮੇਸ਼ਾ ਮਿੱਠਾ ਬੋਲਣਾ। ਸ਼ਬਦ ਇਦਾਂ ਦੇ ਵਰਤੋ ਵੀ ਅਗਲੇ ਨੂੰ ਸ਼ਾਂਤੀ ਆਵੇ। ਸ਼ਬਦ ਇਦਾਂ ਦੇ ਵਰਤੋ ਵੀ ਅਗਲੇ ਨੂੰ ਠੰਡ ਪਵੇ ਸ਼ਬਦ ਸੁਣ ਕੇ। ਸ਼ਬਦ ਸੁਣ ਕੇ ਤਰੇਲੀ ਨਹੀਂ ਆਉਣੀ ਚਾਹੀਦੀ, ਸ਼ਬਦ ਸੁਣ ਕੇ ਮੱਥੇ ਤੇ ਵੱਟ ਨਹੀਂ ਪੈਣਾ ਚਾਹੀਦਾ। ਠੀਕ ਹੈ, ਮੈਂ ਦੁਖੀ ਹੋ ਸਕਦਾ ਕਿਤੇ, ਪਰ ਸ਼ਬਦ ਬੋਲ ਕੇ ਹੁਣ ਸਾਹਮਣੇ ਵਾਲੇ ਨੂੰ ਦੁਖੀ ਕਿਉਂ ਕਰਨਾ? ਮੰਨ ਲਓ ਵੀ ਮੈਂ ਮੈਂ ਸਟ੍ਰੈਸ ਵਿੱਚੋਂ ਆਇਆ ਬਾਹਰੋਂ ਕਿਤੇ, ਹੁਣ ਘਰ ਆਣ ਕੇ ਫਿਰ ਘਰ ਦੇ ਵੀ ਸਟ੍ਰੈਸ ਚ ਲਿਆਉਣੇ ਨੇ। ਜਦੋਂ ਜੋੜਾ ਲਾਇਆ, ਕੱਪੜੇ ਚੇਂਜ ਕੀਤੇ, ਸਟ੍ਰੈਸ ਵੀ ਲਾਹ ਦਿਓ ਨਾਲ, ਕਿਉਂਕਿ ਜਿਨ੍ਹਾਂ ਦਾ ਸਟ੍ਰੈਸ ਆ ਉਹ ਤਾਂ ਰਹਿ ਗਏ ਬਾਹਰ, ਇਹ ਤਾਂ ਆਪਣੇ ਨੇ ਘਰ ਦੇ। ਹੁਣ ਇਹਨਾਂ ਨਾਲ ਸਹਿਜ ਨਾਲ ਗੱਲ ਕਰੋ। ਮਹਾਰਾਜ ਕਹਿੰਦੇ ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ। ਤੇ ਜਿਹੜੀ ਗੱਲ ਮੈਂ ਕਰਦਾ ਸੀ ਅਗਲੀ ਵੀ ਰੱਬ ਨੂੰ ਇੱਕ ਕੰਮ ਨਹੀਂ ਆਉਂਦਾ, ਉਹ ਕਿਹੜਾ ਕੰਮ ਹੈ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਸਾਰੇ ਬੋਲਦੇ ਹੋ ਕੌੜਾ ਹੁਣ। ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਉਹਨੂੰ ਕੌੜਾ ਬੋਲ ਬੋਲਣਾ ਨਹੀਂ।
ਅੱਛਾ, ਉਸ ਗੁਰੂ ਦੀ ਗੋਦ ਵਿੱਚ ਸਾਡੀਆਂ ਲਾਵਾਂ ਹੋਈਆਂ, ਇਹਦਾ ਮਤਲਬ ਸਾਨੂੰ ਦੋਵਾਂ ਜੀਆਂ ਨੂੰ ਵੀ ਅੱਜ ਤੋਂ ਬਾਅਦ ਕੌੜਾ ਬੋਲ ਬੋਲਣਾ ਨਹੀਂ ਆਉਣਾ ਚਾਹੀਦਾ। ਜਿੰਨੇ ਮਰਜ਼ੀ ਪਰੇਸ਼ਾਨ ਹੋਵੋ ਤੁਸੀਂ, ਨਹੀਂ ਬੋਲਣਾ ਕੌੜਾ ਬੋਲ। ਕਿਉਂ? ਕਿਉਂਕਿ ਕੌੜਾ ਬੋਲ ਨਾ ਜਾਣੈ, ਉਹਨੂੰ ਬੋਲਣਾ ਹੀ ਨਹੀਂ ਆਉਂਦਾ। ਪੂਰਨ ਭਗਵਾਨ ਹੈ, ਉਹ ਪੂਰਨ ਕੰਪਲੀਟ ਹੈ, ਉਹਨੂੰ ਮਾੜੇ ਸ਼ਬਦ ਹੀ ਨਹੀਂ ਬੋਲਣੇ ਆਉਂਦੇ। ਬੋਲੇਗਾ ਕਿਵੇਂ? ਉਹਦੇ ਕੋਲ ਭੰਡਾਰ ਹੀ ਨਹੀਂ ਇਹਨਾਂ ਸ਼ਬਦਾਂ ਦਾ। ਹੁਣ ਵੇਖੋ ਪਹਿਲੀ ਲਾਮ, ਹਰ ਪਹਿਲੜੀ ਲਾਮ ਪਰਵਿਰਤ। ਪਰਵਿਰਤ ਦਾ ਅਰਥ ਹੈ ਅੱਜ ਤੋਂ ਪਹਿਲਾਂ ਕੀ ਸੀ ਛੱਡ ਦਿਓ, ਕੱਲ ਤੋਂ ਕਿਵੇਂ ਹੋਣਾ ਇੱਧਰ ਧਿਆਨ ਦਿਓ। ਇੱਕ ਦੂਜੇ ਨੂੰ ਬਦਲਣ ਦੀ ਜਗ੍ਹਾ ਤੇ ਆਪਣੇ ਆਪ ਨੂੰ ਬਦਲ ਲਈਏ। ਸਾਡੇ ਬੰਦੇ ਨਾ ਕਈ ਵਾਰ ਸਾਡੀਆਂ ਭੈਣਾਂ ਸਾਰੀ ਜ਼ਿੰਦਗੀ ਇਹੋ ਹੀ ਜ਼ੋਰ ਲਾਉਂਦੀਆਂ ਰਹਿੰਦੀਆਂ ਵੀ ਜਿਹਨੇ ਨਾਲ ਉਹ ਵਿਆਹੀਆਂ ਗਈਆਂ ਉਹ ਬਦਲ ਜਾਣ, ਤੇ ਜਿਹੜੇ ਵਿਆਹੇ ਜਾਂਦੇ ਜਿਨ੍ਹਾਂ ਨਾਲ ਉਹਨਾਂ ਦਾ ਬੰਦਿਆਂ ਦਾ ਇਰਾਦਾ ਹੁੰਦਾ ਵੀ ਇਹ ਬਦਲ ਜਾਣ। ਦੂਜੇ ਨੂੰ ਬਦਲਣ ਨਾਲੋਂ ਚੰਗਾ ਹੈ ਆਪਣੇ ਆਪ ਨੂੰ ਬਦਲ ਲਈਏ, ਥੋੜਾ ਜਿਹਾ ਚੇਂਜ ਕਰ ਲਈਏ। ਆਪਣੇ ਆਪ ਨੂੰ ਬਦਲਣਾ ਸੌਖਾ ਦੂਜੇ ਨੂੰ ਬਦਲਣ ਨਾਲੋਂ। ਅੱਛਾ, ਜੇ ਤੁਸੀਂ ਬਦਲ ਗਏ ਤੇ ਦੂਜੇ ਨੇ ਵੀ ਬਦਲ ਜਾਣਾ, ਕਿਉਂਕਿ Punjabi ਆਪਾਂ ਸੁਭਾਅ ਹੈ ਆਪਣਾ। ਤੁਸੀਂ ਕਦੀ ਨੋਟ ਕੀਤਾ ਹੋਣਾ, ਬੰਦਾ ਗੱਡੀ ਤੇ ਜਾਂਦਾ ਹੋਵੇ ਨਾ, ਤੇ ਜੇ ਕੋਈ ਬੰਦਾ ਲਾਗੋਂ ਦੀ ਗੱਡੀ ਅੱਗੇ ਕੱਢਣ ਲੱਗੇ, ਫਿਰ ਨਹੀਂ ਬੰਦਾ ਕੱਢਣ ਦਿੰਦਾ, ਭਾਵੇਂ ਆਪਣੀ ਨਵੀਂ ਗੱਡੀ ਚਲਾਉਣੀ ਨਾ ਪੈ ਜਾਏ। ਤੇ ਜੇ ਪਿਆਰ ਨਾਲ ਹੱਥ ਜੋੜ ਕੇ ਕਹੇ ਭਾਈ ਲੰਘ ਜਾਣ ਦੋ, ਫਿਰ ਕਹਿੰਦਾ ਕੋਈ ਨਹੀਂ, ਫਿਰ ਭਾਵੇਂ ਦਸ ਲੰਘ ਜਾਣ। ਅਸੀਂ ਇਦਾਂ ਦੇ ਹੀ ਆ। ਇੱਥੇ ਗੁੱਸੇ ਨਾਲ ਨਹੀਂ, ਪਿਆਰ ਨਾਲ ਤਾਂ ਜਾਨ ਵੀ ਮੰਗ ਲੈ ਭਾਵੇਂ ਕੋਈ। Punjabi ਇਦਾਂ ਦਾ ਹੀ ਨੇ। ਔਰ ਇਹ ਬਹੁਤ ਖੂਬਸੂਰਤ ਗੱਲ ਹੈ। ਵਿਆਖਿਆ ਦਾ ਮੇਰੇ ਕੋਲ ਸਮਾਂ ਨਹੀਂ ਵੀ ਮੈਂ ਇਹਦੇ ਡਿਟੇਲ 'ਚ ਜਾਵਾਂ ਵੀ ਇਹ ਕਿਉਂ ਖੂਬਸੂਰਤ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਪਹਿਲਾ ਸ਼ਬਦ ਪਰਵਿਰਤ, ਪਰਵਿਰਤ ਦਾ ਅਰਥ ਹੈ ਆਹਰ ਵਿੱਚ ਲੱਗਣਾ, ਇੱਕ ਦੂਜੇ ਪਰਿਵਾਰਕ ਮੈਂਬਰਾਂ ਦੀ ਖੁਸ਼ੀ ਦੇ ਆਹਰ 'ਚ ਲੱਗਣਾ। ਦੋਵਾਂ ਜੀਆਂ ਨੇ ਇੱਕ ਖੁਸ਼ੀ ਦੇ ਆਹਰ 'ਚ ਲੱਗਣਾ। ਬੱਚਿਓ, ਅੱਜ ਤੋਂ ਬਾਅਦ ਗੁਰੂ ਦਾ ਇਹ ਹੁਕਮ ਹੈ। ਇਹ ਪਹਿਲੀ ਲਾਮ ਹੈ। ਦੂਸਰੀ ਲਾਮ ਹੈ ਨਿਰਮਲ ਭਉ। ਹੁਣ ਆਹ ਗੱਲ ਸਾਰੇ ਧਿਆਨ ਨਾਲ ਸੁਣ ਲਿਓ। ਨਿਰਮਲ ਭਉ ਦਾ ਅਰਥ ਹੁੰਦਾ, ਭਉ ਤਾਂ ਭਉ ਹੀ ਹੁੰਦਾ, ਨਿਰਮਲ ਭਉ ਕੀ ਹੋਇਆ? ਭਉ ਦਾ ਮਤਲਬ ਡਰ ਹੈ। ਨਿਰਮਲ ਭਉ ਕੀ ਹੈ? ਅਦਬ। ਡਰ ਤੇ ਅਦਬ 'ਚ ਕੀ ਫਰਕ ਹੁੰਦਾ ਹੈ? ਡਰ ਹੁੰਦਾ ਹੈ ਸਾਹਮਣੇ, ਬੰਦਾ ਸਾਹਮਣੇ ਹੋਵੇ ਤੁਸੀਂ ਡਰਦੇ ਹੋ। ਅਦਬ ਹੁੰਦਾ ਹੈ ਬੰਦਾ ਸਾਹਮਣੇ ਨਾ ਵੀ ਹੋਵੇ ਤੁਸੀਂ ਤਾਂ ਵੀ ਅਦਬ ਕਰਦੇ ਹੋ। ਇਹਨੂੰ ਕਹਿੰਦੇ ਨੇ ਨਿਰਮਲ ਭਉ। ਹੁਣ ਗੁਰੂ ਸਾਹਿਬ ਸਾਨੂੰ ਇਹ ਜਾਚ ਸਿਖਾਉਂਦੇ ਆ।
ਦੂਸਰੀ ਗੱਲ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਇੱਕ ਦੂਜੇ ਨੂੰ ਬੋਲ ਕੇ ਫੀਲਿੰਗ ਨਾ ਦੱਸਣੀ ਪਵੇ। ਜੇ ਤੁਸੀਂ ਸੱਚੀ ਮੀਆਂ ਬੀਬੀ ਬਣੇ ਆ, ਪਤੀ ਪਤਨੀ ਬਣੇ ਆ, ਤਾਂ ਤੁਹਾਨੂੰ ਬਿਨਾਂ ਬੋਲਿਆਂ ਇੱਕ ਦੂਜੇ ਦੀ ਫੀਲਿੰਗ ਅੱਜ ਤੋਂ ਬਾਅਦ ਸਮਝਣੀ ਪੈਣੀ। ਵੈਸੇ ਅੱਜ ਦਾ ਟ੍ਰੈਂਡ ਚੇਂਜ ਹੋ ਗਿਆ। ਅੱਜ ਨਾ ਵਿਆਹ ਤੋਂ ਪਹਿਲਾਂ ਬੜੀ ਫੀਲਿੰਗ ਸਮਝਦੇ ਇੱਕ ਦੂਜੇ ਦੀ ਸਾਰੇ, ਤੇ ਵਿਆਹ ਤੋਂ ਬਾਅਦ 'ਚ ਪਤਾ ਨਹੀਂ ਕੀ ਹੁੰਦਾ। ਪਹਿਲਾਂ ਬੜਾ ਧਿਆਨ ਰੱਖਣਗੇ ਵੀ ਮੇਰੀ ਪਤਨੀ ਨੂੰ ਕਿਹੜੀਆਂ ਚੀਜ਼ਾਂ ਪਸੰਦ ਨੇ, ਪਤੀ ਨੂੰ ਕਿਹੜੀਆਂ ਚੀਜ਼ਾਂ ਪਸੰਦ ਨੇ, ਮੈਨੂੰ ਪਤਾ ਸੀ ਤੈਨੂੰ ਏਦਾਂ ਚੰਗਾ ਨਹੀਂ ਲੱਗਣਾ, ਮੈਨੂੰ ਪਤਾ ਸੀ। ਅਕਸਰ ਗੱਲਾਂ ਬਾਤਾਂ 'ਚ ਬੰਦਾ ਏਦਾਂ ਦੀਆਂ ਗੱਲਾਂ ਹੀ ਕਰਦਾ। ਪਰ ਜਦੋਂ ਵਿਆਹ ਹੋ ਜਾਏ ਫਿਰ ਪਤਾ ਨਹੀਂ ਕਿਉਂ ਐਂ ਲੱਗਦਾ ਵੀ ਤੈਨੂੰ ਤਾਂ ਪਸੰਦ ਹੀ ਕੁਛ ਨਹੀਂ ਹੈ। ਮਤਲਬ ਕਮਾਲ ਦੀ ਗੱਲ ਹੈ, ਬੰਦਾ ਚੇਂਜ ਕਿੱਦਾਂ, ਹਾਲਾਂਕਿ ਸਗੋਂ ਹੋਰ ਨੇੜੇ ਹੋਣਾ ਸੀ ਇਹ ਤੋਂ ਬਾਅਦ। ਕਿਉਂ ਹੁੰਦਾ ਭਲਾ? ਕਿਉਂਕਿ ਸਾਡੀ ਸੁਸਾਇਟੀ ਠੀਕ ਨਹੀਂ ਹੈ, ਸਾਡਾ ਸਰਕਲ ਠੀਕ ਨਹੀਂ। ਪੁਰਾਣੇ ਸਮਿਆਂ 'ਚ ਆਨੰਦ ਕਾਰਜ ਹੁੰਦੇ ਸੀ, ਬੱਚੀ ਦੇ ਲਾਗੇ ਦਾਨੀਆਂ ਮਾਤਾਵਾਂ ਹੁੰਦੀਆਂ ਸੀ, ਬੱਚਿਆਂ ਦੇ ਲਾਗੇ ਦਾਨੇ ਬੰਦੇ ਹੁੰਦੇ ਸੀ। ਅੱਜ ਕੱਲ੍ਹ ਸੱਚੀ ਦੱਸਿਓ ਭਲਾ, ਦਾਨਿਆਂ ਨੂੰ ਲਾਗੇ ਆਉਣ ਦਿੰਦੇ ਹੋ ਤੁਸੀਂ ਵਿਆਹਾਂ 'ਚ? ਨਾ ਧੀਆਂ ਆਉਣ ਦਿੰਦੀਆਂ, ਨਾ ਪੁੱਤ ਆਉਣ ਦਿੰਦੇ ਆ। ਸ਼ਬਦ ਮੈਂ ਵਰਤਣ ਲੱਗਾ, ਤੁਹਾਨੂੰ ਚੰਗਾ ਤਾਂ ਨਹੀਂ ਲੱਗਣਾ, ਪਰ ਮੈਨੂੰ ਵਰਤਣਾ ਪੈਣਾ। ਅੱਜ ਕੱਲ੍ਹ ਵਿਆਹਾਂ ਸ਼ਾਦੀਆਂ 'ਚ ਵੀਰ ਨੂੰ ਸਲਾਹਾਂ ਦੇਣ ਵਾਲੀ ਜਿਹੜੀ ਟੀਮ ਹੁੰਦੀ ਹੈ, ਉਹ ਵੀ ਬਾਣੀ ਨੇ ਕਿਹਾ ਭਰ ਜਵਾਨੀ ਲਹਿਰੀ ਦੇ, ਜਿਨ੍ਹਾਂ ਕੋਲ ਆਪਣੇ ਕੋਲ ਅਕਲ ਨਹੀਂ ਹੁੰਦੀ ਉਹ ਦੂਜੇ ਨੂੰ ਅਕਲਾਂ ਦੇ ਰਹੇ ਹੁੰਦੇ। ਬਾਣੀ 'ਚ ਲਿਖਿਆ ਵਾਕ, ਮੈਂ ਬਾਣੀ 'ਚੋਂ ਪੜ੍ਹ ਰਿਹਾ, ਭਰ ਜਵਾਨੀ ਲਹਿਰੀ ਦੇ। ਇਹ ਇਹ ਲਹਿਰਾਂ ਵਾਲੇ ਬੰਦੇ ਨੇ, ਤੇਰੇ ਲਾਗੇ ਕੁਝ ਦੂਜੇ ਲਾਗੇ ਕੁਝ, ਇਦਾਂ ਦੇ ਹੀ ਨੇ। ਇਹ ਇਹ ਬਹੁਤੇ ਸਾਊ ਨਹੀਂ ਹੈਗੇ ਬੰਦੇ। ਜਿਹੜੇ ਬੰਦੇ ਇਦਾਂ ਸਿਖਾਉਂਦੇ ਨਾ ਬੰਦੇ ਨੂੰ ਵੀ ਪਹਿਲਾਂ ਪਹਿਲਾਂ ਹੀ ਪ੍ਰਭਾਵ ਪਾਈਦਾ ਹੁੰਦਾ, ਜਿਹਦਾ ਪਹਿਲਾਂ ਟੌਰ ਪੈ ਜਾਏ ਸਾਰੀ ਜ਼ਿੰਦਗੀ ਟੌਰ ਉਹਦਾ ਹੀ ਰਹਿੰਦਾ। ਹੱਦ ਹੋ ਗਈ ਹੈ, ਟੌਰ ਪਾਉਣਾ ਇੱਕ ਦੂਜੇ ਤੇ ਤੁਸੀਂ ਕਿੱਥੋਂ ਆ ਗਈਆਂ ਅਕਲਾਂ ਇਹ? ਗਾਉਣ ਵਾਲੇ ਵੀ ਇਦਾਂ ਦੇ ਗਾਣੇ ਗਾਈ ਜਾਂਦੇ ਨੇ, ਅਸੀਂ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ। ਘਰ ਪੁੱਛ ਕੇ ਵੇਖੋ, ਉਹਨਾਂ ਦੇ ਨੱਕ ਤੇ ਬਹਿਣ ਨਹੀਂ ਦਿੰਦੇ ਮੱਖੀ ਗਾਉਣ ਵਾਲੇ ਭਲਾ। ਸੋ ਨਾ ਆਖੇ ਲੱਗੋ ਉਹਨਾਂ ਦੇ, ਇਸ ਬਾਪੂ ਦੇ ਆਖੇ ਲੱਗੋ। ਇਹ ਬਾਪੂ ਚ ਬੜੇ ਬੜੀਆਂ ਕਰਾਮਾਤਾਂ ਨੇ ਇਸ ਬਾਪੂ ਵਿੱਚ। ਤੋ ਇਸ ਲਈ ਟੌਰ ਨਹੀਂ ਬਣਾਉਣਾ, ਟੌਰ ਤੇ ਆਪੇ ਹੀ ਬਣ ਜਾਣਾ ਜੇ ਦੋਵੇਂ ਜੀ ਜਿੱਦਾਂ ਦੇ ਤੁਰੇ ਸੀ ਅਖੀਰਲਾ ਕਦਮ ਵੀ ਜੇ ਉਦਾਂ ਦਾ ਹੀ ਤੁਰਦੇ ਰਹੇ। ਤੁਹਾਡਾ ਬੱਚਿਓ ਕੱਲਿਆਂ ਦਾ ਟੌਰ ਨਹੀਂ ਬਣਨਾ, ਤੁਹਾਡੇ ਟੱਬਰਾਂ ਦੇ ਟੌਰ ਵੀ ਬਣ ਜਾਣੇ ਆ। ਆਪਣੀ ਜੋੜੀ ਵੇਖੋ ਉਹਨਾਂ ਦੀ, ਬੱਚੇ ਬੱਚੀ ਵੇਖਿਓ ਉਹਨਾਂ ਦੇ, ਕਦੀ ਕਿਸੇ ਨੇ ਦਿਲ ਨਹੀਂ ਦੁਖਾਇਆ ਕਿਸੇ ਦਾ। ਸਾਰਾ ਪਿੰਡ ਤਾਰੀਫਾਂ ਕਰੇ ਤੁਹਾਡੇ ਰਿਸ਼ਤੇ ਦੀਆਂ।
ਇਹ ਹੋ ਨਹੀਂ ਸਕਦਾ? ਹੋ ਸਕਦਾ, ਪਰ ਉਹਦੇ ਲਈ ਇਸ ਬਾਪੂ ਦੀ ਗੱਲ ਨੂੰ ਸਮਝਣਾ ਪੈਣਾ। ਨਿਰਮਲ ਭਾਉ, ਨਿਰਮਲ ਭਾਉ, ਬਿਨਾਂ ਬੋਲਿਆਂ ਹੀ ਗੱਲ ਨੂੰ ਸਮਝਣ। ਅਗਲੀ ਗੱਲ, ਤੀਸਰੀ ਲਾਂਵ ਮਹਾਰਾਜ ਕਹਿੰਦੇ, ਕਿਉਂਕਿ ਵਿਆਖਿਆ ਦਾ ਸਮਾਂ ਨਹੀਂ ਹੈ, ਤੀਸਰੀ ਲਾਂ ਚ ਮਹਾਰਾਜ ਕਹਿੰਦੇ ਹਰ ਤੀਜੜੀ ਲਾਉ ਮਨ ਚਾਉ ਭਇਆ। ਵਿਆਖਿਆ ਨੂੰ ਤਾਂ ਟਾਈਮ ਚਾਹੀਦਾ, ਬੜੀਆਂ ਗੱਲਾਂ ਪਿਆਰੀਆਂ ਨੇ, ਪਰ ਉਹਦੇ ਲਈ ਸਮਾਂ ਨਹੀਂ। ਤੀਜੀ ਲਾਂ ਚ ਮਹਾਰਾਜ ਕਹਿੰਦੇ ਚਾਅ, ਚਾਅ ਕਹਿੰਦੇ ਉਤਸ਼ਾਹ। ਜਿਵੇਂ ਹੁਣ ਅੱਜ ਵੇਖੋ ਸਾਰੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਚਾਅ ਆ ਨਾ। ਹੱਥ ਜੋੜ ਕੇ ਅਪੀਲ ਹੈ ਗੁਰੂ ਨਾਨਕ ਦੇ ਕੂਕਰ ਦੀ, ਇਹ ਚਾਅ ਨਾ ਮਰਨ ਦਿਓ ਕਦੇ। ਇਹ ਚਾਅ ਰਹਿੰਦੀ ਜ਼ਿੰਦਗੀ ਇਦਾਂ ਹੀ ਬਰਕਰਾਰ ਰੱਖਣੀ। ਅੱਜ ਜਿਵੇਂ ਹਰ ਬੰਦਾ ਇੱਕ ਦੂਜੇ ਨਾਲ ਫੋਟੋਆਂ ਖਿਚਾਉਂਦਾ ਹੈ, ਮੈਂ ਤਾਂ ਇੱਕ ਵਾਰ ਉਦਾਹਰਨ ਦਿੱਤੀ ਸੀ ਇਦਾਂ ਵੀ ਕਿ ਜਦੋਂ ਬੱਚੇ ਤੇ ਬੱਚੀ ਦਾ ਰਿਸ਼ਤਾ ਹੁੰਦਾ ਨਾ, ਜਿਹੜੀ ਪਹਿਲੀ ਮੁਲ ਅਸਲ 'ਚ ਨਾ ਵੀਡੀਓ ਪਹਿਲੀ ਮੁਲਾਕਾਤ ਦੀ ਬਣਾਉਣੀ ਚਾਹੀਦੀ ਹੈ, ਭਾਵੇਂ ਮਾਪੇ ਹੋਣ ਤੇ ਭਾਵੇਂ ਬੱਚੇ ਬੱਚੀ ਹੋਣ। ਤੁਸੀਂ ਬੋਲੀ ਵੇਖਿਓ ਪਹਿਲੀ ਮੁਲਾਕਾਤ 'ਚ, ਐਂ ਲੱਗਦਾ ਜਿਵੇਂ ਬੋਲਣਾ ਹੀ ਨਹੀਂ ਆਉਂਦਾ ਦੋਵਾਂ ਜੀਆਂ। ਅੱਛਾ, ਜਦੋਂ ਰਿਸ਼ਤੇਦਾਰ ਵੀ ਮਿਲਦੇ ਨਾ, ਕੁੜਮ ਕੁੜਮਣੀ ਜਾਂ ਕੁੜਮਾਚਾਰੀ ਵੀ ਪਹਿਲੀ ਮੁਲਾਕਾਤ 'ਚ ਕਿੰਨੇ ਭੈਣ ਜੀ ਭਾਜੀ, ਭੈਣ ਜੀ ਭਾਜੀ, ਬਾਅਦ 'ਚ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ। ਹੁਣ ਉਹ ਨਾ ਸਾਰਾ ਸ਼ੂਟ ਕਰਨਾ ਚਾਹੀਦਾ ਪਹਿਲੀ ਮੁਲਾਕਾਤ ਵਾਲਾ, ਦੂਜੀ ਵਾਲਾ ਵੀ। ਫਿਰ ਜਦੋਂ ਕਿਤੇ ਮਾੜਾ ਜਿਹਾ ਵੀ ਇਹਨਾਂ ਦੇ ਦਿਮਾਗ 'ਚ ਥੋੜੀ ਜਿਹੀ ਗੱਲ ਆਵੇ ਨਾ, ਫਿਰ ਉਹਨੂੰ ਪਹਿਲੀ ਸ਼ੂਟਿੰਗ ਵਿਖਾਵੇ ਵੀ ਆਹ ਵੇਖੋ ਭਾਈ, ਲੋ ਤੁਸੀਂ ਐਕਟਰ ਹੋ ਕੋਈ, ਇੱਥੇ ਕਿੱਡੀ ਵਧੀਆ ਐਕਟਿੰਗ ਕਰ ਰਹੇ ਸੀ, ਆ ਹੁਣ ਕਿੱਦਾਂ ਦੀ ਐਕਟਿੰਗ ਕਰਨ ਲੱਗ ਪਏ ਤੁਸੀਂ। ਹੁਣ ਉਹ ਉਹ ਤਾਂ ਹੋ ਸਕਦਾ ਕਿਉਂਕਿ ਉਦਾਂ ਹੀ ਰੱਖੋ। ਬਾਬੇ ਨੇ ਬਾਣੀ 'ਚ ਕਿਹਾ, ਜੈਸੀ ਉਪਜੀ ਪੇੜ ਤੇ ਤੋ ਤੈਸੀ ਨਿਭੈ ਓੜ। ਜਿੱਦਾਂ ਦੀ ਸ਼ੁਰੂ ਹੋਈ ਹੈ, ਜੇ ਅਖੀਰ ਤੱਕ ਇਦਾਂ ਨਿਭ ਜਾਏ, ਹੀਰਾ ਕਿਸ ਕਾ ਬਾਪੜਾ, ਹੀਰੇ ਦੀ ਕੀ ਔਕਾਤ ਹੈ, ਪੁੱਜੈ ਨਾ ਰਤਨ ਕਰੋੜ। ਮੇਰੇ ਬੱਚਿਓ, ਇਸ ਮੁਹੱਬਤ ਦੇ ਮੁਕਾਬਲੇ ਤੇ ਤੇ ਕਰੋੜਾਂ ਦੀ ਜਾਇਦਾਦ ਵੀ ਨਹੀਂ ਪਹੁੰਚਦੀ। ਪ੍ਰਾਪਰਟੀ ਸੁੱਖ ਦੇ ਦੇਗੀ ਕਿਸੇ ਨੂੰ? ਜਿੰਨਾ ਦੁਨੀਆ 'ਚ ਸਟ੍ਰੈਸ ਹੈ, ਮਾਫ ਕਰਿਓ ਮੈਨੂੰ, ਸਭ ਧਨਾਢ ਬੰਦਿਆਂ ਨੂੰ ਹੈ, ਮਿਡਲਮੈਨ ਨੂੰ ਕੋਈ ਸਟ੍ਰੈਸ ਨਹੀਂ ਹੈ। ਹਸਪੀਟਲ ਭਰੇ ਪਏ ਨੇ ਅਮੀਰ ਬੰਦਿਆਂ ਦੇ ਨਾਲ। ਮੈਂ ਵੀ ਨਹੀਂ ਕਹਿੰਦਾ ਅਮੀਰੀ ਕੋਈ ਮਾੜੀ ਗੱਲ ਹੈ, ਬਿਲਕੁਲ ਇਹਦੇ ਅਰਥ ਇਹ ਨਾ ਕੱਢ ਲਿਓ। ਅਮੀਰੀ ਹੋਵੇ ਸਿੱਖ ਕੋਲ ਰੱਜ ਕੇ, ਪਰ ਗੁਰੂ ਨਾਲ ਹੋਵੇ, ਫਿਰ ਅਮੀਰੀ ਵੀ ਭੋਗ ਲੈਂਦਾ ਬੰਦਾ। ਤੋ ਗੁਰੂ ਕੇ ਪਿਆਰਿਓ, ਤੀਜੀ ਲਾਂ ਚਾਅ। ਬੱਚਿਓ, ਚਾਅ ਨਾ ਮੁੱਕਣ ਦਿਓ ਲਾਈਫ 'ਚ ਕਦੇ। ਦੋਵਾਂ ਪਰਿਵਾਰਾਂ ਨੂੰ ਬੇਨਤੀ ਹੈ, ਚਾਅ ਨਾ ਮੁੱਕਣ ਦਿਓ ਏਦਾਂ ਹੀ, ਇਹਨਾਂ ਨੂੰ ਬਣਾ ਕੇ ਰੱਖਣਾ ਹਮੇਸ਼ਾ। ਫਿਰ ਤੀਜੀ ਲਾਂ 'ਚ ਮਹਾਰਾਜ ਕਹਿੰਦੇ ਸਹਿਜ ਭਇਆ। ਹੁਣ ਸਹਿਜ ਆ ਗਿਆ, ਫੈਸਲਾ ਕਰਨ ਦੀ ਬਿਰਤੀ। ਕਦੀ ਹਾਈਪਰ ਹੋ ਕੇ ਫੈਸਲਾ ਨਹੀਂ ਕਰਨਾ ਕੋਈ ਵੀ ਲਾਈਫ 'ਚ, ਕਦੀ ਗੁੱਸੇ 'ਚ ਡਿਸੀਜਨ ਨਹੀਂ ਲੈਣਾ।
ਜਦੋਂ ਤੁਸੀਂ ਗੁੱਸੇ 'ਚ ਡਿਸੀਜਨ ਲੈਂਦੇ ਹੋ, ਡਿਸੀਜਨ ਠੀਕ ਨਹੀਂ ਹੁੰਦੇ, ਕਿਉਂਕਿ ਉਸ ਵੇਲੇ ਤਾਂ ਮਾਈਂਡ ਕੰਮ ਹੀ ਨਹੀਂ ਕਰ ਰਿਹਾ ਹੁੰਦਾ। ਗੁੱਸੇ 'ਚ ਇਦਾਂ ਡਿਸੀਜਨ ਲਏ ਜਾਂਦੇ। ਗੁੱਸੇ 'ਚ ਪਹਿਲਾ ਡਿਸੀਜਨ ਇਹ ਲੈਂਦਾ ਵੀ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਤੂੰ ਮੇਰੇ ਨਾਲ। ਪਹਿਲਾ ਪੰਜਾਬੀਆਂ ਦਾ ਫੈਸਲਾ ਇਹ ਹੈ ਵੀ ਨਾ ਤੂੰ ਮੈਨੂੰ ਬੁਲਾਈ ਤੇ ਮੈਂ ਤੈਨੂੰ ਬੁਲਾ। ਜਿੰਨਾ ਚਿਰ ਤੁਸੀਂ ਬੁਲਾਉਣਾ ਨਹੀਂ ਨਾ ਇੱਕ ਦੂਜੇ ਨੂੰ, ਓਨਾ ਚਿਰ ਤੱਕ ਜ਼ਹਿਰ ਚੱਲਣਾ ਅੰਦਰ। ਜਿੰਨੀ ਛੇਤੀ ਹੋ ਸਕਦਾ ਬੁਲਾ ਲਓ, ਜ਼ਹਿਰ ਖਤਮ ਹੋ ਜਾਊ। ਤੁਹਾਡੀ ਕਿਸੇ ਦੋਸਤ ਨਾਲ ਝਗੜਾ ਹੋ ਜਾਏ ਨਾ, ਜਿੱਦਣ ਝਗੜਾ ਹੋ ਗਿਆ ਤੁਹਾਡੀਆਂ ਸਾਰੀਆਂ ਦੋਸਤ ਦੀਆਂ ਬੁਰਾਈਆਂ ਤੁਹਾਡੇ ਅੱਖਾਂ ਅਗਾੜੇ ਆ ਜਾਣੀਆਂ, ਤੇ ਜਿੱਦਣ ਝਗੜਾ ਮੁੱਕ ਗਿਆ ਫਿਰ ਅੱਛਾਈਆਂ ਸਾਹਮਣੇ ਆ ਜਾਣੀਆਂ। ਬੰਦੇ 'ਚ ਸਾਰਾ ਕੁਝ ਹੀ ਪਿਆ। ਇਹ ਚੈੱਕ ਤੁਸੀਂ ਕਰਨਾ ਵੀ ਕਿਹੜੀ ਚੀਜ਼ ਤੁਹਾਨੂੰ ਪਸੰਦ ਹੈ। ਤੇ ਅਖੀਰਲੀ ਉਦਾਹਰਣ ਦੇ ਕੇ ਮੈਂ ਸਮਾਪਤੀ ਕਰਨ ਲੱਗਾ, ਕਿਉਂਕਿ Punjabi ਆ ਅਸੀਂ, ਫਿਰ ਸਾਰੇ ਹੀ ਇੱਕੋ ਜਿਹੇ ਨੇ। ਜੇ ਤੇ ਰੋਹਬ ਨਾਲ ਇਦਾਂ ਕੋਸ਼ਿਸ਼ ਕਰੋਗੇ ਫਿਰ ਨਹੀਂ ਬਣਨੀ। ਸਹਿਜ ਨਾਲ ਫੈਸਲਾ ਕਰੋ ਤੇ ਕਿਸੇ ਵੀ ਫੈਸਲੇ ਵਿੱਚ ਗੁਰੂ ਨੂੰ ਲਾਂਭੇ ਨਾ ਕਰਿਓ। ਕੋਈ ਫੈਸਲਾ ਕਰਨਾ ਹੋਵੇ ਗੁਰੂ ਸਾਹਿਬ ਜੀ ਨੂੰ ਸ਼ਾਮਲ ਕਰ ਲਿਓ, ਕਿਉਂਕਿ ਗੁਰੂ ਦੀ ਹਜ਼ੂਰੀ 'ਚ ਦੋਵਾਂ ਮੈਂਬਰਾਂ ਨੇ, ਘਰ ਦੇ ਮੁਖੀਆਂ ਨੇ ਪੱਲਾ ਫੜਾਇਆ, ਬੱਚੇ ਤੇ ਬੱਚੀ ਨੇ ਇੱਕ ਦੂਜੇ ਦਾ ਪੱਲਾ ਫੜਿਆ। ਇਸ ਪੱਲੇ ਨੂੰ ਫੜ ਕੇ ਅੱਜ ਤੋਂ ਬਾਅਦ ਜਦੋਂ ਵੀ ਜ਼ਿੰਦਗੀ 'ਚ ਕੋਈ ਫੈਸਲਾ ਕਰਨਾ ਹੋਇਆ, ਇਸ ਬਾਪੂ ਕੋਲ ਆਇਓ। ਬਸ ਹੋਰ ਕਿਸੇ ਦਾ ਲੜ ਨਾ ਫੜਿਓ। ਕੋਈ ਪੜ੍ਹਿਆ ਲਿਖਿਆ ਸਿਆਣਾ ਜਿੰਨਾ ਮਰਜ਼ੀ ਮਹਾਨ ਹੋਵੇ, ਇਸ ਗੁਰੂ ਦਾ ਲੜ ਫੜਿਓ। ਗੁੱਸਾ ਕਰਨਾ ਨਹੀਂ, ਈਗੋ ਰੱਖਣੀ ਨਹੀਂ, ਫੈਸਲੇ ਗੁੱਸੇ 'ਚ ਕਰਨੇ ਨਹੀਂ। ਮੀਆਂ ਬੀਬੀ ਘਰ ਵਿੱਚ ਕਿਤੇ ਸਭ ਥਾਂ ਤੇ ਹੁੰਦੀ ਹੈ, ਦੋਵਾਂ ਜੀਆਂ 'ਚ ਕਿਤੇ ਮਾੜਾ ਮੋਟਾ ਹੋ ਗਿਆ ਝਗੜਾ, ਫਿਰ ਕਹਿੰਦੇ ਤੂੰ ਮੈਨੂੰ ਨਾ ਬੁਲਾਈ, ਮੈਂ ਤੈਨੂੰ ਨਹੀਂ ਬੁਲਾਉਂਦਾ। ਹੁਣ ਸਰਦਾਰ ਸਾਹਿਬ ਨੂੰ ਗੁੱਸਾ ਆ ਗਿਆ ਵੱਧ ਕਿਤੇ, ਤੇ ਸਵੇਰੇ ਉਹਨਾਂ ਜਾਣਾ ਸੀ ਕਿਤੇ। ਹੁਣ ਸਾਡੇ ਪੰਜਾਬੀਆਂ 'ਚ ਇੱਕ ਰੋਗ ਹੈ, ਜਿਹੜਾ ਪਹਿਲਾਂ ਬੁਲਾ ਲੇ ਉਹ ਗਲਤ, ਜਿਹੜਾ ਬਾਅਦ 'ਚ ਬੁਲਾਵੇ ਐਂ ਹੀ ਹੈ ਨਾ। ਸਿੰਪਲ ਆਈ, ਪਤਾ ਨਹੀਂ ਕਿੱਥੇ ਲਿਖੀ ਹੈ, ਹਾਲਾਂਕਿ ਬਾਣੀ 'ਚ ਲਿਖਿਆ ਪਹਿਲਾਂ ਨਿਉਣ ਵਾਲਾ ਵੱਡਾ ਹੁੰਦਾ, ਪਰ ਸਾਡੇ ਦਿਮਾਗ 'ਚ ਕੀ ਹੈ, ਕਿੱਥੇ ਨਹੀਂ ਹੁੰਦਾ, ਸਾਰੀ ਦੁਨੀਆ 'ਚ ਹੁੰਦਾ, ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਪਹਿਲ ਕਰਿਓ ਵੀ ਕੋਈ ਨਹੀਂ, ਫਿਰ ਕੀ ਹੋਇਆ, ਸੌਰੀ, ਹੋ ਗਈ ਗਲਤੀ, ਨਹੀਂ ਬੋਲਣਾ ਚਾਹੀਦਾ ਸੀ ਮੈਨੂੰ, ਮੈਨੂੰ ਆਹ ਗੱਲ ਨਹੀਂ ਕਰਨੀ ਚਾਹੀਦੀ ਸੀ। ਪਹਿਲੀ ਗੱਲ ਤੇ ਕਰੋ ਨਾ, ਜੇ ਹੋ ਜਾਏ ਤੇ ਸੌਰੀ ਕਹਿ ਲਓ। ਸਰਦਾਰ ਸਾਹਿਬ ਨੇ ਕਿਤੇ ਜਾਣਾ ਸੀ, ਹੁਣ ਜੇ ਬੁਲਾਉਂਦੇ ਤੇ ਗਲਤ ਸਾਬਤ ਹੋ ਜਾਣਾ ਸੀ, ਇਸ ਕਰਕੇ ਫਿਰ ਬੰਦਾ ਸਿਆਣਾ ਤੇ ਆਈ ਆਈਡੀਆ ਆਇਆ, ਕਾਗਜ਼ ਤੇ ਨਾ ਸਲਿੱਪ ਲਿਖ ਕੇ ਪਤਨੀ ਦੇ ਸਰਾਣੇ ਥੱਲੇ ਰੱਖਤੀ ਵੀ ਸਵੇਰੇ ਪੰਜ ਵਜੇ ਮੈਨੂੰ ਉਠਾ ਦੇਈਂ। ਹੁਣ ਸਵੇਰੇ ਸੱਤ ਵੱਜ ਗਏ, ਸਰਦਾਰ ਸਾਹਿਬ ਨੇ ਜਦੋਂ ਘੜੀ ਤੇ ਟਾਈਮ ਵੇਖਿਆ, ਪਰਲੋ ਲੈ ਆਂਦੀ ਘਰ 'ਚ, ਉਠਾਇਆ ਕਿਉਂ ਨਹੀਂ ਮੈਨੂੰ? ਉਹ ਕਹਿੰਦੇ ਸਰਦਾਰ ਸਾਹਿਬ ਉਠਾਇਆ ਸੀ ਤੁਹਾਨੂੰ ਪੰਜ ਵਜੇ, ਤੁਸੀਂ ਉੱਠੇ ਨਹੀਂ। ਕਹਿੰਦੀ ਇਦਾਂ ਕਿੱਦਾਂ ਨਹੀਂ, ਕਹਿੰਦਾ ਇਦਾਂ ਕਿੱਦਾਂ ਨਹੀਂ ਉੱਠਿਆ ਜੇ ਉਠਾਇਆ ਹੁੰਦਾ। ਕਹਿੰਦੀ ਸਰਾਣਾ ਚੁੱਕ ਕੇ ਵੇਖ, ਪਰਚੀ ਲਿਖ ਕੇ ਮੈਂ ਵੀ ਪੰਜ ਵਜੇ ਰੱਖਤੀ, ਪੰਜ ਵੱਜ ਗਏ ਉੱਠ ਪਓ।
ਇਹਦਾ ਮਤਲਬ ਤੇਰੀ ਪਰਚੀ ਮੈਂ ਪੜ੍ਹ ਲਈ, ਮੇਰੇ ਵਾਲੀ ਪਰਚੀ ਤੂੰ ਨਹੀਂ ਪੜ੍ਹੀ, ਤੇ ਗਲਤ ਕੌਣ ਹੈ ਫਿਰ? ਅੱਛਾ, ਹੁਣ ਸਵੇਰੇ ਕਿੰਨਾ ਬੋਲਿਆ ਉਹ ਬੰਦਾ ਤੇ ਜੇ ਰਾਤੀ ਬੋਲ ਪੈਂਦਾ ਇੰਨਾ ਕੋਈ ਸਵੇਰੇ ਪੰਜ ਵਜੇ ਉਠਾ ਦੀ, ਕੀ ਫਰਕ ਪੈਂਦਾ ਸੀ? ਕੋਈ ਬਿੱਲਾ ਲੱਥ ਚੱਲਿਆ ਸੀ ਇਹਦੇ ਨਾਲ? ਪਰ ਦਿਮਾਗ 'ਚ ਈਗੋ ਬੈਠੀ ਹੈ, ਮੈਂ ਬੁਲਾ ਲਾਂ ਪਹਿਲਾਂ। ਭੈਣਾਂ 'ਚ ਵੀ, ਭੈਣਾਂ ਕਿਹੜਾ ਭੈਣਾਂ ਕਰ ਲੈਣ ਸ਼ੁਰੂਆਤ, ਉਹ ਵੀ ਨਹੀਂ ਕਰਦੀਆਂ, ਉਹ ਕਹਿੰਦੀਆਂ ਲੈ ਜੇ ਇਹਦਾ ਸਰਜੂ ਤੇ ਮੇਰਾ ਵੀ ਸਰਜੂ ਫਿਰ। ਨਹੀਂ, ਕਿਸੇ ਦਾ ਵੀ ਨਹੀਂ ਸਰਨਾ ਭਾਈ, ਐਂ ਥੋੜ੍ਹੀ ਸਰ ਜਾਂਦਾ ਹੁੰਦਾ। ਸੋ ਗੁਰੂ ਬਾਬਾ ਮਿਹਰ ਕਰੇ, ਸਹਿਜ 'ਚ ਫੈਸਲੇ ਕਰਿਓ, ਡਿਸੀਜਨ ਸਹਿਜ ਵਿੱਚ ਲਿਓ। ਆਓ ਆਪਾਂ ਸਾਰੇ ਆਨੰਦ ਸਾਹਿਬ ਪੜ੍ਹ ਕੇ ਇੱਥੇ ਸਮਾਪਤੀ ਕਰਦੇ ਹਾਂ। ਦੋਹਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸੁਭਾਗ ਜੋੜੇ ਨੂੰ ਬਹੁਤ ਸਾਰੀਆਂ ਮੁਬਾਰਕਾਂ। ਗੁਰੂ ਕਿਰਪਾ ਕਰੇ, ਸਾਡੇ ਸਿਰ ਤੇ ਸੱਚੇ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖਣ। ਆਨੰਦ ਸਾਹਿਬ ਨਾਲ ਜੁੜਦੇ ਆ, ਉਪਰੰਤ ਅਰਦਾਸ ਸਤਿਗੁਰਾਂ ਦਾ ਹੁਕਮ ਲੈ ਕੇ ਫਿਰ ਆਪਾਂ ਸਾਰੇ ਸਤਿਗੁਰਾਂ ਤੋਂ ਵਿਦਾਈ ਲਵਾਂਗੇ ਜੀ। ਮਾਲਕ ਦਾ ਕਰੋ ਸ਼ੁਕਰ, ਫਤਿਹ ਗੱਜ ਕੇ ਬੁਲਾਇਓ, ਕੋਈ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਸਾਰੇ ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।